ਇਹ ਛੋਟਾ ਜਿਹਾ ਇਹਦਾ ਕੱਦ ਨਾ ਦੇਖੋ, ਇਸ ਬੰਦੇ ਨੇ ਵੱਡਿਆਂ ਵੱਡਿਆਂ ਦੀਆਂ ਜੀਭਾਂ ਕਢਾਈਆਂ ਕਮਲ ਡੂਮਛੜੀ ਨੇ। ਸੋ ਆਪਣੇ ਵੇਲੇ ਦਾ ਰੁਸਤਮ ਤੇ ਸਾਰਿਆਂ ਨਾਲੋਂ ਲੰਮੀ ਕੁਸ਼ਤੀ ਲੜਨ ਵਾਲਾ ਇਹ ਪਹਿਲਵਾਨ ਆ। ਇਹਦਾ ਛੋਟਾ ਕੱਦ ਨਾ ਦੇਖੋ, ਗੁਣਾਂ ਦਾ ਭਰਿਆ ਹੋਇਆ ਆ, ਸਟੈਮਨੇ ਦੇ ਨਾਲ ਭਰਿਆ ਹੋਇਆ ਪਹਿਲਵਾਨ ਆ। ਪ੍ਰਿਤਪਾਲ ਵੀ ਘੱਟ ਨਹੀਂ, ਛੋਟੀ ਉਮਰ ਵੱਡੀਆਂ ਪਲਾਂਘਾਂ, ਅਠਾਰਾਂ ਉੱਨੀ ਸਾਲ ਦੇ ਵਿੱਚ ਪੰਜਾਬ ਕੇਸਰੀ ਬਣਨਾ ਮਾਇਨਾ ਰਖਾਉਂਦਾ ਤੇ ਸਾਰੀ ਬਦੌਲਤ ਬਲਵੀਰ ਸਿੰਘ Daudhar, ਇਹਨਾਂ ਦਾ ਮਾਮਾ ਜੀ ਆ, ਪੰਜਾਬ ਪੁਲਿਸ ਦੇ ਵਿੱਚ ਤੈਨਾਤ ਆ, ਉਹਨਾਂ ਦੀ ਬਦੌਲਤ ਔਰ ਬਾਊ ਪਹਿਲਵਾਨ ਕੋਚ ਨੇ ਸਹੀ ਰਹਿਨਮਾਈ ਦੇ ਕੇ ਤੇ ਦੋ ਦੋ ਘੰਟੇ ਜ਼ੋਰ ਕਰਾਉਂਦੇ ਇਹਨਾਂ ਦਾ।
ਸਾਡੇ ਭਾਜੀ ਕਾਂਤਾ ਪ੍ਰਾਪਤ ਕਰ ਲੈਣ।
ਲੈ ਬਈ ਆ ਹੁਣ ਕੁਸ਼ਤੀ ਜਿਹੜੀ ਪੁਆਇੰਟਾਂ ਤੇ ਤੇ ਰੂਲ ਦੱਸੇ ਗਏ ਆ। ਹੁਣ ਦਰਸ਼ਕਾਂ ਦੀਆਂ ਨਿਗਾਹਾਂ ਪੁਆਇੰਟਾਂ ਤੇ, ਕਿਹੜਾ ਪਹਿਲਵਾਨ ਹੁਣ ਆਹ ਪੁਆਇੰਟ ਹਾਸਲ ਕਰੇਗਾ, ਇਹ ਸ਼ੱਕ ਰਹਿਣੀ ਹੈ। ਮੇਲਾ ਸੁੰਨੜਵਾਰ ਦਾ ਯਾਰੋ ਧੱਕ ਪੈਣੀ ਹੈ। ਅੰਤਿਮ ਪਲਾਂ ਤੇ ਮੁਕਾਬਲਾ ਚੱਲ ਰਿਹਾ ਤੇ ਪੁਆਇੰਟ
ਦੋ ਬੱਬਰ ਸ਼ੇਰਾਂ ਦੀ ਟੱਕਰ ਹੋ ਗਈ ਆ। ਆ ਸ਼ਾਬਾਸ਼, ਵਾਹ ਜੀ ਵਾਹ ਸਰਪੰਚ ਸਾਹਿਬ, ਬਹੁਤ ਬਹੁਤ ਵਧਾਈਆਂ ਐਨ ਆਰ I ਵੀਰਾਂ ਨੂੰ ਤੇ ਪਿੰਡ ਵਾਲਿਆਂ ਨੂੰ ਬਹੁਤ ਬਹੁਤ।
ਬਾਈ ਤਾੜੀ ਮਾਰ ਦਿਓ।
ਬੋਲੇ ਸੋ ਨਿਹਾਲ।
ਪ੍ਰਿਤਪਾਲ ਮੱਲ ਜੇਤੂ ਬਣ ਗਿਆ, ਤਾੜੀ ਜ਼ੋਰ ਦੇ ਨਾਲ। ਲਾਈਵ ਨੇ ਜਿਨ੍ਹਾਂ ਦੇ ਪਿਆਰ ਦੇ ਸਦਕੇ ਅੱਜ ਪਿੰਡ ਦੇ ਵਿੱਚ ਬੋਲਣ ਦਾ ਮੌਕਾ ਮਿਲਿਆ।
ਸਿੰਘ ਛਿੰਝ ਦੰਗਲ ਜਿਹੜਾ
ਜੇਤੂ ਮੱਲ ਦੇ ਵਾਸਤੇ ਇਧਰਲੀ ਸਾਈਡ ਸਾਬੀ।
ਸਾਬੀ ਹਾਲ ਮਾੜਾ ਜਿਹਾ ਬਸ।
ਧੰਨ ਧੰਨ ਬਾਬਾ ਲੱਖ ਦਾਤਾ ਜੀ ਯਾਦਗਾਰ।